ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਦੇ ਉੱਪਰ ਕਿਸਾਨਾਂ ਦੇ ਵੱਡੇ ਧਰਨੇ ਲੱਗੇ ਨੇ। ਐਸਕੇਐਮ ਦੀ ਕਾਲ ਦੇ ਵਿੱਚ ਵੱਡੇ ਇਕੱਠਾਂ ਦੇ ਵਿੱਚ ਜਿਹੜੇ ਹੈਗੇ ਨੇ ਕਿਸਾਨ ਪਹੁੰਚੇ ਨੇ। ਤਾਂ joginder singh ugrahan ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਕਿਵੇਂ ਦੇਖਦੇ ਹੋ ਵੱਡਾ ਇਕੱਠ ਅੱਜ ਸੰਗਰੂਰ ਦੇ ਡੀਸੀ ਆਫਿਸ ਦੇ ਅੱਗੇ?
ਦੇਖੋ, ਇਹ ਐਸਕੇਐਮ ਦੀ ਕਾਲ ਸੀ ਜੀ, ਆਲ ਇੰਡੀਆ ਐਸਕੇਐਮ ਦੀ ਕਾਲ ਸੀ। ਉਹਦੇ ਤੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਵੱਡੇ ਧਰਨੇ ਮਾਰਨ ਦਾ, ਕਿਉਂਕਿ ਜ਼ਬਰ ਦੇ ਵਿਰੋਧੀ ਜਿਹੜਾ ਜ਼ਬਰ ਹੋਇਆ ਪਿਛਲੇ ਦਿਨਾਂ ਦੇ ਵਿੱਚ, ਜਦੋਂ ਪੰਜ ਤਰੀਕ ਨੂੰ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਤਿੰਨ ਤਰੀਕ ਨੂੰ ਗ੍ਰਿਫਤਾਰੀਆਂ ਹੋ ਗਈਆਂ ਤੇ ਉੱਨੀ ਤਰੀਕ ਨੂੰ ਉਹਨਾਂ ਮੋਰਚਿਆਂ ਤੇ ਜ਼ਬਰ ਹੋਇਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਗੱਲਬਾਤ ਕਰਨ ਗਿਆ ਨੂੰ। ਇਹ ਆਲ ਇੰਡੀਆ ਐਸਕੇਐਮ ਦੀ ਕਾਲ ਤੇ ਇਹ ਇੱਕ ਦਿਨ ਦੇ ਰੋਸ ਪ੍ਰਦਰਸ਼ਨ ਸੀ।
ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ? ਚੰਡੀਗੜ੍ਹ ਜਾਣ ਲੱਗੇ ਤੁਹਾਨੂੰ ਰੋਕਿਆ ਗਿਆ, ਹੁਣ ਜਿਹੜੇ ਮੋਰਚੇ ਚੱਲ ਰਹੇ ਸੀ ਸਵਾ ਸਾਲ ਤੋਂ, ਤਕਰੀਬਨ ਤੇਰਾਂ ਮਹੀਨੇ ਤੋਂ, ਉਹ ਖਤਮ ਨੇ। ਹੁਣ ਕਿਸਾਨਾਂ ਦਾ ਕੀ ਐਕਸ਼ਨ ਪਲਾਨ ਹੋਣਾ ਅੱਗੇ?
ਐਕਸ਼ਨ ਸੰਘਰਸ਼ ਹੀ ਹੁੰਦਾ ਜੀ ਸਾਡਾ ਤਾਂ। ਇਹ ਅੱਜ ਸੰਘਰਸ਼ ਕੀਤਾ ਹੈ, ਗਾਂਹ ਫਿਰ ਮੀਟਿੰਗ ਕਰਾਂਗੇ, ਮੀਟਿੰਗ ਦੇ ਵਿੱਚ ਬੈਠਾਂਗੇ, ਕੰਮ ਦੀ ਰੁੱਤ ਦੇ ਵਿੱਚ ਕਿਹੜੇ ਐਕਸ਼ਨ ਹੋ ਸਕਦੇ ਨੇ, ਕਿਹੋ ਜਿਹੇ ਐਕਸ਼ਨ ਹੋ ਸਕਦੇ ਨੇ, ਉਹ ਪਲਾਨ ਕਰਾਂਗੇ, ਉਹ ਜਿਹੜਾ ਹੋਊਗਾ ਤੁਹਾਨੂੰ ਦੱਸ ਦਾਂਗੇ।
ਏਕਤਾ ਨੂੰ ਲੈ ਕੇ ਪਹਿਲਾਂ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਹੁਣ ਤੁਹਾਡੇ ਸਾਥੀ ਜਿਹੜੇ ਹੈਗੇ ਨੇ ਖਨੌਰੀ ਬਾਰਡਰ ਤੋਂ ਆ ਗਏ। ਤੁਹਾਡੇ ਵੱਲੋਂ ਸੀ ਵੀ ਆਪਾਂ ਇਕੱਠੇ ਹੋਈਏ, ਇੱਥੋਂ ਧਰਨਾ ਸਮਾਪਤ ਕਰੋ, ਭੁੱਖ ਹੜਤਾਲ ਖਤਮ ਕਰੋ, ਆਪਾਂ ਇਕੱਠੇ ਹੋਈਏ। ਹੁਣ ਖਨੌਰੀ ਬਾਰਡਰ ਤੋਂ ਆ ਗਏ ਨੇ, ਹੁਣ ਜੇਲ੍ਹ 'ਚੋਂ ਵੀ ਰਿਹਾ ਹੋ ਗਿਆ ਅੱਜ ਸਵੇਰੇ। ਹੁਣ ਮੀਟਿੰਗਾਂ ਹੋਣਗੀਆਂ, ਹੁਣ ਏਕਤਾ ਦੇ ਨੂੰ ਲੈ ਕੇ ਕੋਈ ਐਕਸ਼ਨ ਪਲਾਨ ਕੀਤਾ ਜਾਊਗਾ ਅਗਲਾ?
ਜ਼ਰੂਰ ਕਰਾਂਗੇ ਜੀ, ਉਹਨਾਂ ਨਾਲ ਉਪਰਾਲਾ ਕਰਕੇ ਇਕੱਠੇ ਹੋ ਕੇ ਮੀਟਿੰਗਾਂ ਕਰਾਂਗੇ। ਆਪਦੀ ਐਸਕੇਐਮ ਦੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੀਆਂ ਨੇ ਉਹਨਾਂ ਨਾਲ ਵੀ ਕਰਾਂਗੇ। ਆਲ ਇੰਡੀਆ ਐਸਕੇਐਮ ਦੀ ਮੀਟਿੰਗ ਅਸੀਂ ਇੱਕ ਅੱਧੇ ਦਿਨ 'ਚ ਕਰਾਂਗੇ, ਆਨਲਾਈਨ ਮੀਟਿੰਗ ਹੋਊਗੀ, ਉਹ ਤੋਂ ਬਾਅਦ ਅਗਲਾ ਪ੍ਰੋਗਰਾਮ ਦੇਵਾਂਗੇ ਜੀ।
ਉਗਰਾਹਾਂ ਸਾਹਿਬ, ਜਗਜੀਤ ਸਿੰਘ ਡੱਲੇਵਾਲ ਨੇ ਉੱਨੀ ਤਰੀਕ ਤੋਂ ਪਾਣੀ ਵੀ ਛੱਡਤਾ ਸੀ, ਅੱਜ ਪਾਣੀ ਪੀਣ ਲੱਗੇ ਨੇ, ਮਰਨ ਵਰਤ ਜਾਰੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਪਾਣੀ ਵੀ ਕਿਉਂ, ਖੁਰਾਕ ਵੀ ਖਾਣ, ਹੋਰ ਤਕੜੇ ਹੋਣ, ਕਿਉਂਕਿ ਇਹ ਹਾਕਮਾਂ ਦੇ ਵਿੱਚ ਕੋਈ ਰਹਿਮ ਨਹੀਂ, ਕੋਈ ਤਰਸ ਨਹੀਂ। ਇੰਨੇ ਸਾਲ ਚਿਰ ਤੋਂ ਉਹਨਾਂ ਨੇ ਰੋਟੀ ਛੱਡੀ ਹੋਈ ਆ, ਭੁੱਖ ਭੁੱਖੇ ਰਹਿੰਦੇ ਨੇ ਉਹ। ਅਤੇ ਅਸੀਂ ਤਾਂ ਕਹਿੰਦੇ ਹਾਂ ਵੀ ਉਹਨਾਂ ਨੂੰ ਸਿਹਤ, ਉਹਨਾਂ ਨੂੰ ਪਰਮਾਤਮਾ ਲੰਮੀ ਉਮਰ ਬਖਸ਼ੇ ਅਤੇ ਤਕੜੇ ਹੋਣ, ਮੈਦਾਨ 'ਚ ਆਉਣ, ਨਿਤਰਨ। ਅਤੇ ਸਰਕਾਰ ਹੈ ਜਿਹੜੀ ਉਹਨੂੰ ਤਾਂ ਉਹ ਤਾਂ ਸਾਨੂੰ ਲੀਡਰਲੈਸ ਕਰਨਾ ਚਾਹੁੰਦੀ ਹੈ। ਇਸ ਕਰਕੇ ਜਿਹੜੀਆਂ ਹੈਸੀਅਤਾਂ ਚੰਗੀ ਅਗਵਾਈ ਕਰ ਸਕਦੀਆਂ ਨੇ ਉਹ ਇੱਥੇ ਰਹਿਣ, ਲੋਕਾਂ ਦਾ ਫਾਇਦਾ ਇਸੇ ਗੱਲ 'ਚ।
ਹੁਣ ਹੁਣ ਅਗਲਾ ਐਕਸ਼ਨ ਪਲਾਨ ਕੀ ਹੋਊਗਾ joginder singh ugrahan ਜਾਂ ਐਸਕੇਐਮ ਦਾ?
ਸੰਘਰਸ਼ ਹੀ ਹੁੰਦਾ ਜੀ ਸਾਡਾ ਅਗਲਾ ਐਕਸ਼ਨ, ਹੋਰ ਸਾਡੇ ਕੋਲ ਕਿਹੜਾ ਹਥਿਆਰ ਹੈ? ਅਸੀਂ ਤਾਂ ਰੌਲਾ ਪਾਉਣ ਵਾਲੇ ਹਾਂ, ਰੌਲਾ ਹੀ ਪਾ ਕੇ ਲੋਕਾਂ ਨੂੰ ਕਹਿੰਦੇ ਹੁੰਦੇ ਨੇ ਜਿੰਨਾ ਚਿਰ ਰੋਂਦੇ ਨਹੀਂ ਮਾਂ ਦੁੱਧ ਨਹੀਂ ਦਿੰਦੀ। ਉਹ ਅਸੀਂ ਭਈ ਰੋ ਕੇ ਪ੍ਰਦਰਸ਼ਨ ਕਰਕੇ ਰੋਸ ਪ੍ਰੋਟੈਸਟ ਹੀ ਕਰ ਸਕਦੇ ਹਾਂ ਅਸੀਂ ਸਰਕਾਰਾਂ ਕੋਲੇ। ਸਰਕਾਰਾਂ ਮੰਨਦੀਆਂ ਨੇ, ਅਸੀਂ ਲੋਕਾਂ ਨੂੰ ਦੱਸਾਂਗੇ ਭਾਈ ਆਹੀ ਸਰਕਾਰ ਹੈ ਜਿਹੜੀ ਤੁਸੀਂ ਚੁਣੀ ਸੀ, ਇਹ ਚੁਣੀ ਹੋਈ ਸਰਕਾਰ ਜਿਹਨੂੰ ਤੁਸੀਂ ਆਪਦੀ ਮੰਨਦੇ ਸੀ, ਆਪਦੀ ਖਾਤਰ ਬਣਾਇਆ ਸੀ। ਇਸ ਕਰਕੇ ਤੁਸੀਂ ਇਹਨਾਂ ਤੋਂ ਝਾਕ ਨਾ ਕਰੋ, ਤੁਹਾਡੀ ਆਪਦੀ ਤਾਕਤ ਨੂੰ ਇਕੱਠੀ ਕਰੋ। ਜੇ ਸਰਕਾਰਾਂ ਤੋਂ ਕੁਛ ਲੈਣਾ, ਜੇ ਕੁਛ ਬਚਾਉਣਾ ਤਾਂ ਆਪਦੇ ਸੰਘਰਸ਼ 'ਤੇ ਟੇਕ ਰੱਖੋ। ਸੰਘਰਸ਼ ਹੀ ਤੁਹਾਡਾ ਹੱਲਾ ਹੀਲਾ ਵਸੀਲਾ, ਇਹ ਤੋਂ ਬਗੈਰ ਕੁਛ ਨਹੀਂ ਬਣਨਾ।
ਖਨੌਰੀ ਤੇ ਸ਼ੰਭੂ ਬਾਰਡਰ ਤੋਂ ਚੋਰੀਆਂ ਦੀਆਂ ਕਾਫੀ ਰਿਪੋਰਟਾਂ ਆ ਰਹੀਆਂ ਸੀ, ਕਿਸਾਨ ਦੋਸ਼ ਲਾ ਰਹੇ ਸੀ। ਅੱਜ ਐਸਐਸਪੀ ਸੰਗਰੂਰ ਦੇ ਵੱਲੋਂ ਇੱਕ ਪੁਲਿਸ ਕਰਮੀ ਦੇ ਉੱਪਰ ਹੀ ਜਿਹੜਾ ਹੈਗਾ ਕੇਸ ਦਰਜ ਕੀਤਾ ਗਿਆ, ਉਹ ਉਹਨਾਂ ਨੂੰ ਹੀ ਉਹ ਸਾਬਤ ਹੋਇਆ ਕਿ ਉਹੀ ਚੋਰੀ ਕਰਕੇ ਲੈ ਕੇ ਗਏ ਸੀ ਇੱਕ ਟਰਾਲੀ ਨੂੰ।
ਦੇਖੋ ਜੀ, ਦੋਸ਼ੀ ਤਾਂ ਹੋਰ ਵੀ ਹੋਣਗੇ, ਅਜੇ ਪੜਤਾਲ ਉਹਨਾਂ ਦੀ ਚੱਲ ਰਹੀ ਹੈ, ਕੀ ਨਿਕਲਦਾ, ਕਿਉਂਕਿ ਸਾਡੇ ਸਾਥੀ ਅੱਜ ਰਿਹਾ ਹੋ ਕੇ ਆਏ ਨੇ, ਉਹਨਾਂ ਨੇ ਲਿਸਟਾਂ ਵਗੈਰਾ ਬਣਾਉਣੀਆਂ ਨੇ, ਕਿੰਨਾ ਸਾਡਾ ਸਮਾਨ ਡੈਫੀਸ਼ੀਐਂਸ ਹੈ, ਕਿੱਧਰ ਗਿਆ, ਕੁਛ ਆਪਦੀ ਪੜਤਾਲ ਵੀ ਉਹਨਾਂ ਦੀ ਹੋਊਗੀ। ਉਹ ਤੋਂ ਬਾਅਦ ਬਾਹਰ ਕੀ ਆਉਂਦਾ, ਫਿਰ ਡੈਪੂਟੇਸ਼ਨ ਉਹਨਾਂ ਦਾ ਜੀ ਦੋਨੇ ਮੋਰਚਿਆਂ ਦਾ ਸਰਕਾਰ ਨਾਲ ਬੈਠਦਾ, ਉਹ ਦੱਸੂਗਾ, ਜਾਂ ਸਰਕਾਰ ਨੂੰ ਟਾਈਮ ਦੇਵੇ ਵੀ ਆਓ ਭਾਈ ਬੈਠੋ ਗੱਲ ਕਰੋ ਸਮਾਨ ਦੀ, ਤੁਹਾਡਾ ਸਮਾਨ ਕਿੰਨਾ ਗੁੰਮ ਹੋ ਗਿਆ, ਕਿੱਥੇ ਕਿੱਥੇ ਸਮਾਨ ਗਿਆ।
ਉਹਦੀ ਪੜਤਾਲ ਕਰਕੇ ਸਰਕਾਰ ਪੂਰਤੀ ਕਰੇ ਜੀ ਉਹਨਾਂ ਦੀ।
ਇੱਕ ਅਮਰੀਕਾ ਤੋਂ ਵਫਦ ਆਇਆ ਹੋਇਆ, ਉਹ ਤੁਸੀਂ ਵਿਰੋਧ ਵੀ ਕੀਤਾ ਸੀ ਉਹਨਾਂ ਦਾ, ਅਸਲ ਕੀ ਕਾਰਨ ਲੱਗਿਆ ਤੁਹਾਨੂੰ?
ਦੇਖੋ, ਉਹ ਹੈ ਜੀ ਬਾਹਰਲਾ ਸਮਾਨ ਆਪਦਾ ਮੰਡੀ ਦਾ ਜਿਹੜਾ ਮਾਲ ਹੈ ਉਹਦੇ ਟੈਕਸ ਲੱਗਿਆ ਹੋਇਆ ਭਾਰਤ ਸਰਕਾਰ ਦਾ, ਉਹ ਟੈਕਸ ਮੁਕਤ ਕਰਨਾ ਚਾਹੁੰਦਾ ਸਰਕਾਰ ਦਬਾਅ ਨਾਲ। ਟਰੰਪ ਅਮਰੀਕਾ ਤੇ ਦਬਾਅ ਪਾ ਰਿਹਾ, ਅਮਰੀਕਾ ਵਾਲਾ ਰਾਸ਼ਟਰਪਤੀ ਭਾਰਤ ਦੇ ਹਾਕਮਾਂ ਤੇ, ਜਿਹੜਾ ਮਤਲਬ ਜਿਹਨੇ ਜਿਹੜੇ ਦੂਜਿਆਂ ਛੋਟੇ ਛੋਟੇ ਮੁਲਕ ਨੇ ਉਹਨਾਂ ਨੇ ਤਾਂ ਉਹਦੀ ਪੇਸ਼ਕਸ਼ ਨੂੰ ਠੁਕਰਾਤਾ, ਜਾਣੀ ਭਾਰਤ ਦੇ ਹਾਕਮ ਉਹਨਾਂ ਦੇ ਮੂਹਰੇ ਦਬੇ ਹੋਏ ਆ। ਦਬ ਕੇ ਅੱਜ ਕਿੱਥੇ ਸਮਝੌਤਾ ਕਰਦੇ ਨੇ, ਕਿੱਥੇ ਹੈ, ਉਹ ਖਤਰਨਾਕ ਹੈ। ਉਹਨੇ ਆਪ ਸਾਡਾ ਜਿਹੜਾ ਪ੍ਰੋਡਕਸ਼ਨ ਆਪਣੀ ਖੇਤੀਬਾੜੀ ਦੀ, ਇਹਦਾ ਮੰਦਾ ਹਾਲ ਕਰ ਦੇਣਾ,
ਉਹ ਕੁੱਲ ਮਿਲਾ ਕੇ ਕਿੰਨਾ ਕੁ ਜ਼ਿਆਦਾ ਨੁਕਸਾਨ ਤੁਹਾਨੂੰ ਲੱਗਦਾ ਇਸ ਚੀਜ਼ ਦੇ ਨਾਲ ਹੋਊਗਾ?
ਬਹੁਤ ਨੁਕਸਾਨ ਹੋਊਗਾ ਜੀ, ਕਿਉਂਕਿ ਇਹਦੇ ਨਾਲ ਜੇ ਸਾਡੇ ਕੋਲੇ ਪੈਸੇ ਨਾ ਹੋਏ, ਕਿਉਂਕਿ ਸਾਨੂੰ ਖੇਤੀ 'ਚੋਂ ਜੇ ਕੁਛ ਬਚਦਾ ਸੀ ਉਹਦੇ ਨਾਲ ਆਪਦਾ ਕਬੀਲਦਾਰੀ ਚਲਾਉਣਾ। ਜੇ ਅਸੀਂ ਕਬੀਲਦਾਰੀ ਚਲਾਉਂਦੇ ਹਾਂ ਤਾਂ ਅਸੀਂ ਮਾਰਕੀਟ 'ਚ ਆਉਂਦੇ ਹਾਂ, ਜੇ ਮਾਰਕੀਟ 'ਚ ਅਸੀਂ ਆਉਂਦੇ ਹਾਂ ਤਾਂ ਮਾਰਕੀਟ ਪ੍ਰਫੁੱਲਤ ਹੁੰਦੀ ਹੈ, ਜੇ ਮਾਰਕੀਟ ਇਹ ਪ੍ਰਫੁੱਲਤ ਹੋਊਗੀ ਕਾਰਖਾਨੇ ਤੋਂ ਡਿਮਾਂਡ ਵਧੂਗੀ, ਯਾਨੀ ਇਹਦੀ ਚੈਨ ਟੁੱਟੂਗੀ ਨਾ ਜਦੋਂ ਖੇਤੀਬਾੜੀ 'ਚੋਂ ਆਮ ਖਪਤਕਾਰ ਨੇ ਜਿਹੜੇ ਕਿਸਾਨ ਮਜ਼ਦੂਰ ਨੇ, ਜੇ ਉਹਨਾਂ ਕੋਲੇ ਪੈਸਾ ਨਾ ਹੋਇਆ ਤਾਂ ਇਹ ਮੰਡੀ ਚੱਲ ਨਹੀਂ ਸਕਦੀ।
Ugrahan ਸਾਹਿਬ, ਅੱਜ ਵਾਲਾ ਤੁਹਾਡਾ ਪ੍ਰੋਗਰਾਮ ਇਕੱਠਾ ਸੀ, ਸਾਂਝਾ ਸੀ, ਅਗਲੇ ਵੀ ਸਾਂਝੇ ਹੋਣਗੇ?
ਕਿਉਂ ਨਹੀਂ ਹੋਣਗੇ ਜੀ, ਕਰਾਂਗੇ।
ਤਾਂ ਬਿਲਕੁਲ ਸੰਗਰੂਰ ਦੇ ਵਿੱਚ ਅੱਜ ਵੱਡਾ ਇਕੱਠ ਕਿਸਾਨਾਂ ਦਾ ਦੇਖਣ ਨੂੰ ਮਿਲਿਆ। ਐਸਕੇਐਮ ਦੀ ਕਾਲ ਦੇ ਉੱਪਰ ਵੱਡੀ ਗਿਣਤੀ 'ਚ ਜਿਹੜੇ ਹੈਗੇ ਨੇ ਕਿਸਾਨ ਇੱਥੇ ਪਹੁੰਚੇ ਤੇ ਸਾਫ਼ ਤੌਰ ਤੇ joginder singh ugrahan ਨੇ ਕਿਹਾ ਕਿ ਸਾਡੇ ਵੱਡੇ ਇਕੱਠ ਇਸੇ ਤਰੀਕੇ ਦੇ ਨਾਲ, ਸਾਂਝੇ ਤਰੀਕੇ ਨਾਲ ਹੋਣਗੇ ਤੇ ਇਸੇ ਤਰੀਕੇ ਨਾਲ ਅਸੀਂ ਸਰਕਾਰ ਦੇ ਖਿਲਾਫ ਆਪਣੇ ਪ੍ਰਦਰਸ਼ਨ ਜਾਰੀ ਰੱਖਾਂਗੇ। ਕੈਮਰਾ ਪਰਸਨ ਹਰਪਾਲ ਸਿੰਘ ਕਾਬਦਾ ਦੇ ਨਾਲ ਚਰਨਜੀਤ ਕੌਸ਼ਲ, news eighteen punjab.